ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਫਿਰ ਇੱਕ ਨੌ- ਅ, ਵੱਡੀ ਅਪਡੇਟ ਅ, ਕੈਲੀਫੋਰਨੀਆ ਤੋਂ, ਕਿਉਂਕਿ ਅੱਜ ਕੱਲ੍ਹ ਆਲਰੇਡੀ ਦੋ ਜਹਾਜ਼ ਜੋ ਪੰਜਾਬੀ ਆਪਣੇ ਆਏ ਆ ਪੰਜਾਬ ਦੇ ਵਿੱਚ, ਜਿਨ੍ਹਾਂ ਦੀ ਸੰਖਿਆ ਹੌਲੀ ਹੌਲੀ ਵੱਧ ਰਹੀ ਆ, ਬਹੁਤ ਲੋਕਾਂ ਦੀ ਚਿੰਤਾ ਆ। ਹੁਸ਼ਿਆਰਪੁਰ ਡਿਸਟ੍ਰਿਕਟ ਦੇ ਅ, ਬਹੁਤ ਲੋਕ ਆ, ਗੁਰਦਾਸਪੁਰ ਦੇ ਬਹੁਤ ਲੋਕ ਆ, ਈਵਨ ਕਿ ਉਹ ਵੀ ਅ, ਮਾਮਲੇ ਸਾਹਮਣੇ ਆ ਗਏ ਆ ਜਿਹੜੇ ਲੋਕੀ ਇੱਥੋਂ ਗਲਤ ਕਤਲ ਕਰਕੇ ਗਏ ਹੋਏ ਆ। ਸਾਡੇ ਨਾਲ ਕੈਲੀਫੋਰਨੀਆ ਤੋਂ ਹੈਗੇ ਅ, ਦਲਜੀਤ ਸਿੰਘ ਜੀ, ਜਿਹੜੀ ਸਾਨੂੰ ਨਵੀਂ ਤੋਂ ਨਵੀਂ ਅਪਡੇਟ ਦੇ ਰਹੇ ਆ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਫੋਲੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਅਸੀਂ ਤੁਹਾਡੇ ਤੋਂ ਨਵੀਂ ਅਪਡੇਟ ਲੈ ਕੇ ਸਕੀਏ। ਸਤਿ ਸ਼੍ਰੀ ਅਕਾਲ ਦਲਜੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ ਕਰਮਵੀਰ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ ਜੀ?
ਬਹੁਤ ਵਧੀਆ ਸਰ, ਬਹੁਤ ਵਧੀਆ। ਤੁਸੀਂ ਸੁਣਾਓ, ਠੀਕ ਹੋ ਜੀ?
ਹਾਂਜੀ, ਬਿਲਕੁਲ ਠੀਕ ਹੈ ਜੀ।
ਕੀ ਮਸਲਾ ਆ ਆ ਦੋ ਜਹਾਜ਼ ਇਕੱਠੇ ਭੇਜਣੇ, ਇਹ ਕਿਉਂ ਇਦਾਂ ਹੋ ਰਹੀ ਆ, ਦੱਸੋ? ਅਸੀਂ ਤਾਂ ਬਹੁਤ ਚਿੰਤਾ ਦੇ ਵਿੱਚ ਆ, ਪੂਰਾ ਪੰਜਾਬ ਚਿੰਤਾ ਵਿੱਚ ਵਾ।
ਕਰਮਵੀਰ ਜੀ, ਗੱਲ ਇਸ ਤਰ੍ਹਾਂ ਆ ਕਿ ਜਹਾਜ਼ ਹੱਲੇ ਤੁਸੀਂ ਦੋ ਦੇਖ ਰਹੇ ਹੋ ਜੀ, ਹੈਨਾ?
ਜੀ।
ਹਾਲੇ ਤੁਸੀਂ ਦੇਖਿਆ ਕੋਈ ਸੌ ਬੰਦਾ ਆਇਆ, ਕੋਈ ਦੋ ਸੌ ਬੰਦਾ ਆਇਆ, ਹੈਨਾ? ਤੇ ਇਹ ਜਹਾਜ਼ ਬਹੁਤ ਵੱਡੀ ਗਿਣਤੀ ਦੇ ਵਿੱਚ ਆਉਣਗੇ ਜੀ ਉੱਥੋਂ ਬਾਹਰੋਂ।
ਅੱਛਾ ਜੀ।
ਤੇ ਹਾਂਜੀ, ਗੱਲ ਇਸ ਤਰ੍ਹਾਂ ਆ ਕਿ ਮੈਂ ਤੁਹਾਨੂੰ ਹੁਣ ਵੀ ਦੱਸ ਦਵਾਂ ਕਿ ਜਿੰਨੇ ਵੀ ਬੰਦੇ ਉਹਨਾਂ ਨੇ ਫੜ ਲਏ ਆ ਨਾ ਸਰਕਾਰ ਨੇ, ਜਾਂ ਤੁਸੀਂ ਕਹਿ ਲਓ ਟਰੰਪ ਪ੍ਰਸ਼ਾਸਨ ਨੇ, ਉਹ ਚੱਕ ਕੇ ਅਗਰ ਤੇ ਇਨਕੁਆਇਰੀ ਦੇ ਵਿੱਚ ਉਹ ਇਹ ਦੇਖਦੇ ਆ ਕਿ ਇਹਦੇ ਕੋਲ ਲੀਗਲ ਸਾਰੀਆਂ ਚੀਜ਼ਾਂ ਹੈਗੀਆਂ ਆ ਜਾਂ ਨਹੀਂ ਹੈਗੀਆਂ, ਅਗਰ ਨਹੀਂ ਹੈਗੀਆਂ ਤੇ ਉਹ ਬਿਲਕੁਲ ਦੇਰੀ ਨਹੀਂ ਲਾਉਂਦੇ ਉਹਨੂੰ ਜੇਲ੍ਹ 'ਚ ਸਿੱਟਣ ਦੀ, ਠੀਕ ਹੈ ਜੀ।
ਜੀ। ਜੀ। ਅੱਛਾ ਜੀ।
ਤੇ ਉਸ ਤੋਂ ਬਾਅਦ ਉਹਨੂੰ ਡਿਪੋਰਟ ਕਰਨ 'ਚ ਵੀ ਬਿਲਕੁਲ ਦੇਰੀ ਨਹੀਂ ਲਾਉਣਗੇ। ਹਾਂ, ਚਲੋ ਕੁਛ ਮਜਬੂਰੀਆਂ।
ਇੱਕ ਮੈਨੂੰ ਅਪਡੇਟ ਇਹ ਵੀ ਮਿਲੀ ਸੀ ਕਿ ਜਿਹੜੇ ਬੰਦਾ ਤਾਂ ਇੱਕ ਨਾ ਆਪਣੇ ਪੰਜਾਬੀਆਂ ਦੇ ਵਿੱਚ ਬਹੁਤ ਅ, ਇਹ ਸਮਝ ਲਓ ਕਿ ਜਾਂ ਭਾਰਤੀਆਂ ਵਿੱਚ ਕਿ ਲੋਕੀ ਇਹ ਸੋਚਦੇ ਆ ਕਿ ਜੇ ਅਸੀਂ ਆਪਣਾ ਐਡਰੈਸ ਜਾਂ ਕੁਛ ਨਹੀਂ ਦੇਵਾਂ, ਕਿਉਂਕਿ ਮੈਨੂੰ ਅੱਜ ਕਿਸੇ ਗੱਲ ਤੋਂ ਕਿਸੇ ਬੰਦੇ ਤੋਂ ਪਤਾ ਲੱਗੀ ਸੀ ਕਿ ਕੁਛ ਕੁ ਬੰਦੇ ਇੱਦਾਂ ਦੇ ਜਿਹੜਾ ਆਪਣਾ ਐਡਰੈਸ ਵਗੈਰਾ ਨਹੀਂ ਦਿੰਦੇ ਤਾਂ ਉਹ ਸੋਚਦੇ ਆ ਕਿ ਸਾਨੂੰ ਇਹ ਨਹੀਂ ਡਿਪੋਰਟ ਕਰਨਗੇ।
ਜੀ ਜੀ ਜੀ
ਉਹਦਾ ਨਾਲ ਕੀ ਮਸਲਾ ਆ ਰਿਹਾ?
ਜੀ ਜੀ ਜੀ
ਉਹਨਾਂ ਨੂੰ ਫਿਰ ਕੀ ਜੇਲ੍ਹ ਸਿੱਟਦੇ ਆ, ਕੀ ਕਰ ਰਹੇ ਆ ਉਹ?
ਕਰਮਵੀਰ ਜੀ, ਉਹਨੂੰ ਜੇਲ੍ਹ 'ਚ ਹੀ ਸਿੱਟਣਗੇ। ਕਰਮਵੀਰ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਅਗਰ ਤੁਸੀਂ ਆਪਣਾ ਐਡਰੈਸ ਨਹੀਂ ਦਓਗੇ ਤੇ ਤੁਹਾਨੂੰ ਉੱਥੇ ਫੜਿਆ ਨਹੀਂ ਜਾ ਸਕਦਾ। ਮੈਂ ਸ਼ੁਰੂ ਦੇ ਵਿੱਚ ਵੀ ਸਾਡੀ ਗੱਲ ਹੁੰਦੀ ਸੀ, ਮੈਂ ਉਦੋਂ ਵੀ ਤੁਹਾਨੂੰ ਦੱਸਿਆ ਸੀ ਕਿ ਇਸ ਤਰ੍ਹਾਂ ਨਹੀਂ ਹੈਗਾ ਕਿ ਤੁਸੀਂ ਯੂ ਐਸ ਦੇ ਵਿੱਚ ਸਰਕਾਰ ਦੇ ਨਾਲ ਕਿਸੇ ਤਰ੍ਹਾਂ ਦੀ ਧੋਖਾਧੜੀ ਕਰ ਲਓ, ਤੁਹਾਡੇ ਕੋਲ ਉਹ ਲੂਪ ਹੋਲ ਨਹੀਂ ਮਿਲਣੇ, ਕਿਉਂਕਿ ਟਰੰਪ ਪ੍ਰਸ਼ਾਸਨ ਜਿਹੜਾ ਆ ਉਹ ਇਸ ਵਕਤ ਪੂਰੀ ਤਰ੍ਹਾਂ ਸਖਤ ਆ ਜੀ।
ਹੁਣ ਕੀ ਅਪਡੇਟ ਆ, ਹੁਣ ਟਰੰਪ ਦੀ ਕੀ ਚਾਲ ਆ ਜਾਂ ਕੀ ਕਿਸ ਐਕਸ਼ਨ ਵੱਲ ਤੁਰਿਆ ਹੋਇਆ ਆ, ਕੀ ਉਹ ਕਾਨੂੰਨ ਦਾ ਕਿੱਦਾਂ ਸਹਾਰਾ ਲੈ ਰਿਹਾ ਜਾਂ ਨਹੀਂ?
ਠੀਕ ਹੈ ਜੀ। ਤੇ ਮੈਂ ਤੁਹਾਨੂੰ ਦੱਸਿਆ ਸੀ ਕਿ ਦੇਖੋ ਕਰਮਵੀਰ ਜੀ, ਇੱਕ ਗੱਲ ਮੈਂ ਪਹਿਲਾਂ ਵੀ ਕੱਲ ਕਰਮਵੀਰ ਜੀ, ਗੱਲ ਮੈਂ ਪਹਿਲਾਂ ਵੀ ਤੁਹਾਡੇ ਨਾਲ ਕੀਤੀ ਸੀ ਕਿ ਟਰੰਪ ਨੂੰ ਕਾਨੂੰਨ ਦਾ ਜਾਂ ਇਹਨਾਂ ਚੀਜ਼ਾਂ ਦਾ ਕੋਈ ਲੈਣਾ ਦੇਣਾ ਨਹੀਂ। ਉਹ ਕੋਰਟ ਨੇ ਜ਼ਰੂਰ ਇੱਕ ਆਰਡਰ ਦਿੱਤਾ ਆ, ਉਹਦੇ ਤੇ ਰੋਕ ਲੱਗੀ, ਠੀਕ ਆ, ਵਰਕ ਪਰਮਿਟ ਵਾਲਿਆਂ ਦੇ ਲਈ ਸੀਗਾ ਤੇ ਉਹ ਚੀਜ਼ ਹਾਲੇ ਵੀ ਬਣੀ ਪਈ ਆ। ਬਾਕੀ ਹੁਣ ਦੇਖੋ, ਕੋਰਟ ਚਾਹੇ ਯੂ ਐਸ ਦੀ ਹੋਵੇ, ਕਿਸੇ ਕਿਸੇ ਵੀ ਕੰਟਰੀ ਦੀ ਹੋਵੇ, ਇਲੀਗਲ ਇਮੀਗ੍ਰੈਂਟਸ ਆ ਜਿਹੜੇ ਉਹਨਾਂ ਨੂੰ ਨਹੀਂ ਰੱਖ ਸਕਦੀ, ਕੋਰਟ ਵੀ ਰੋਕ ਕੇ ਨਹੀਂ ਨਾ ਰੱਖ ਸਕਦੀ ਕਰਮਵੀਰ ਜੀ।
ਅੱਛਾ ਜੀ।
ਠੀਕ ਹੈ ਜੀ। ਤੇ ਆਪਾਂ ਨੂੰ ਹੁਣ ਪਤਾ ਹੀ ਹੈ ਕਿ ਅਸੀਂ ਇਲੀਗਲ ਤਰੀਕੇ ਦੇ ਨਾਲ ਜਾ ਕੇ ਬਾਅਦ ਵਿੱਚ ਅਗਰ ਅਗਰ ਆਪਣੇ ਦਸਤਾਵੇਜ਼ ਲੀਗਲ ਬਣਾਉਂਦੇ ਹਾਂ, ਪਰ ਸਾਡੀ ਜਿਹੜੀ ਜੜ੍ਹ ਆ ਉਹ ਤੇ ਇਲੀਗਲ ਹੀ ਹੈ ਜੀ, ਹੈ ਨਾ?
ਨਹੀਂ, ਜਿਹੜਾ ਵਰਕ ਪਰਮਿਟ ਵਾਲਾ ਕਾਨੂੰਨ ਸੀ, ਇਹਦਾ ਮਤਲਬ ਫਿਰ ਉਹ ਉਹ ਵੀ ਖਾਰਜ ਕਰਾਉਣ ਵੱਲ ਤੁਰਿਆ ਹੋਇਆ ਆ?
ਤੇ ਇਸ ਕਰਕੇ ਦੇਖੋ, ਉਹ ਖਾਰਜ ਕਰਾਉਣ ਵੱਲ ਤੁਰਿਆ ਆ ਫਿਲਹਾਲ ਦੇ ਲਈ। ਤੇ ਕਰਮਵੀਰ ਜੀ, ਇਹ ਆ ਕਿ ਉਹ ਇਸ ਗੱਲ ਤੇ ਚਲੋ ਕੋਰਟ ਤੋਂ ਅੱਗੇ ਨਹੀਂ ਜਾ ਸਕਦਾ। ਕੋਰਟ ਨੇ ਇਹ ਗੱਲ ਕਹੀ ਕਿ ਜੋ ਵਰਕ ਪਰਮਿਟ ਆ ਇਹਨਾਂ ਨੂੰ ਮਿਲਿਆ, ਜਦੋਂ ਤੱਕ ਪੂਰਾ ਹੋਊਗਾ ਉਹ ਉਦੋਂ ਤੱਕ ਉਹ ਰਹਿ ਸਕਦੀ ਆ, ਇਸ ਤੋਂ ਬਾਅਦ ਉਹਨਾਂ ਦੇ ਨਾਲ ਸਰਕਾਰ ਜੋ ਚਾਹੇ ਕਰ ਸਕਦੀ ਹੈ। ਤੇ ਸਰਕਾਰ ਦੀ ਤੇ ਸਾਫ਼ ਹੀ ਨੀਤੀ ਹੈ ਕਿ ਇਹਨਾਂ ਨੂੰ ਕੱਢਣਾ ਆ, ਚਾਹੇ ਉਹਨਾਂ ਕੋਲ ਵਰਕ ਪਰਮਿਟ ਮਿਲਿਆ ਹੋਵੇ।
ਅੱਛਾ।
ਤੇ ਇਹ ਫਿਲਹਾਲ ਦੇ ਲਈ ਤੇ ਇਹ ਆ, ਕੱਲ੍ਹ ਨੂੰ ਕੋਈ ਕੋਰਟ ਨੂੰ ਚੈਲੰਜ ਕਰ ਦੇਵੇ, ਜਿਹੜਾ ਕਿ ਹੋ ਵੀ ਰਿਹਾ ਆਲਰੇਡੀ, ਤੇ ਉੱਥੋਂ ਦਾ ਕੋਈ ਬੰਦਾ ਉੱਠ ਕੇ ਜਾਂ ਟਰੰਪ ਪ੍ਰਸ਼ਾਸਨ ਦਾ ਜਾਂ ਟਰੰਪ ਦਾ ਹਮਾਇਤੀ, ਤੇ ਕੱਲ੍ਹ ਨੂੰ ਕੋਰਟ ਆਪਣਾ ਫੈਸਲਾ ਬਦਲ ਦੇਵੇ, ਤੇ ਵਰਕ ਪਰਮਿਟ ਵਾਲਿਆਂ ਦੇ ਲਈ ਵੀ ਮੁਸ਼ਕਲਾਂ ਪੂਰੀਆਂ ਹੀ ਖੜੀਆਂ ਨੇ ਜੀ।
ਸੁਣਨ ਨੂੰ ਇਹ ਵੀ ਮਿਲਿਆ ਸੀਗਾ ਕਿ ਇਹ ਵਾਕਈ ਲੋਕ ਚੈਲੰਜ ਕਰ ਰਹੇ ਆ ਕਿ ਜਿਹੜੇ ਵਰਕ ਪਰਮਿਟ ਵਾਲੇ ਆ ਉਹ ਹੈਗੇ ਤਾਂ ਅਨਲੀਗਲ ਤੌਰ 'ਤੇ ਇੱਥੇ ਆਏ ਹੋਏ ਆ, ਤੁਸੀਂ ਉਹਨਾਂ ਤੇ ਕੈਂਸਲ ਕਰੋ।
ਜੀ ਜੀ
ਇਹ ਵੀ ਗੱਲਾਂ ਸੱਚ ਵਾ ਜੀ?
ਬਿਲਕੁਲ ਸੱਚ ਹੈ ਜੀ। ਦੇਖੋ, ਇਹੀ ਗੱਲ ਕਰਦਾ ਪਿਆ ਸੀ ਮੈਂ ਕਿ ਚਾਹੇ ਵਰਕ ਪਰਮਿਟ ਤੁਸੀਂ ਇੱਥੇ ਆ ਕੇ ਕਿਸੇ ਤਰ੍ਹਾਂ ਵੀ ਆਪਣਾ ਕੇਸ ਲਾ ਕੇ ਤੁਸੀਂ ਆਪਣੇ ਕਾਗਜ਼ ਲਏ, ਲੀਗਲ ਆਪਣੇ ਆਪ ਨੂੰ ਕੀਤਾ ਆ, ਬਟ ਤੁਹਾਡੀਆਂ ਜਿਹੜੀਆਂ ਜੜ੍ਹਾਂ ਆ, ਤੁਸੀਂ ਜਦੋਂ ਆਏ ਸੀ ਉਦੋਂ ਇਲੀਗਲ ਸੀ, ਔਰ ਤੁਹਾਡੇ ਜਿਹੜਾ ਆਉਣ ਦਾ ਤਰੀਕਾ ਅਗਰ ਇਲੀਗਲ ਆ ਤੇ ਤੁਸੀਂ ਕਿਤੇ ਨਾ ਕਿਤੇ ਉਹਨਾਂ ਦੇ ਘੇਰੇ ਦੇ ਵਿੱਚ ਹੈਗੇ ਹੀ ਹੋ, ਚਾਹੇ ਤੁਸੀਂ ਦਸ ਸਾਲਾਂ ਤੋਂ ਹੋਵੋ, ਚਾਹੇ ਤੁਸੀਂ ਵੀਹ ਸਾਲਾਂ ਤੋਂ ਹੋਵੋ, ਚਾਹੇ ਤੁਹਾਡਾ ਕੋਈ ਵੀ ਕਾਰੋਬਾਰ ਹੋਵੇ, ਤੁਸੀਂ ਕੋਈ ਵੀ ਟੈਕਸ ਪੇ ਕੀਤਾ ਹੋਵੇ, ਇਸ ਚੀਜ਼ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਗਾ।
ਅੱਛਾ ਜੀ।
ਜੀ ਜੀ ਔਰ ਇਸ ਇੱਕ ਇੱਕ ਗੱਲ ਕਰਨ ਦੀ ਜੀ ਫਿਰ ਤੋਂ ਇਹ ਕਲੀਅਰ ਕਰਾਂ ਕਿ ਇਸ ਤਰ੍ਹਾਂ ਨਹੀਂ ਹੋ ਕਿ ਤੁਸੀਂ ਪੰਜਾਬੀ ਹੋ ਤੇ ਤੁਹਾਨੂੰ ਟਾਰਗੇਟ ਕੀਤਾ ਜਾ ਰਿਹਾ ਜਾਂ ਤੁਸੀਂ ਇੰਡੀਅਨ ਹੋ ਤਾਂ ਤਾਂ ਇਹ ਹਰ ਇੱਕ ਮੁਲਕ ਤੋਂ ਜਿੱਥੋਂ ਵੀ ਬੰਦੇ ਆਏ ਆ, ਉੱਥੋਂ ਚਾਹੇ ਜਿਸ ਤਰ੍ਹਾਂ ਵੀ ਆਏ ਆ, ਇਲੀਗਲ ਆਏ ਆ ਕਿਸੇ ਵੀ ਕੰਟਰੀ, ਚਾਹੇ ਉਹ ਯੂਰਪ ਤੋਂ ਕਿਉਂ ਨਾ ਆਏ ਹੋਣ, ਉਹਨਾਂ ਸਾਰਿਆਂ ਨੂੰ ਵੀ ਡਿਪੋਰਟ ਕੀਤਾ ਜਾਊਗਾ।
ਦਲਜੀਤ ਸਿੰਘ ਜੀ, ਹੋਰ ਕਿਹੜੇ-ਕਿਹੜੇ ਕੰਟਰੀਆਂ ਦੇ ਲੋਕ ਤੁਸੀਂ ਦੇਖੇ ਆ ਜਿਹੜੇ ਇੱਥੇ ਔਖੇ ਆ ਜਾਂ ਅ, ਫੜ ਰਹੇ ਆ? ਹੋਰ ਕਿਹੜੀ-ਕਿਹੜੀ ਕੰਟਰੀਆਂ ਦੇ ਲੋਕ ਆ?
ਜੀ ਮੈਂ ਬਹੁਤ ਮੈਂ ਬਹੁਤ ਔਖੇ ਦੇਖੇ ਤੇ ਇਸ ਵਕਤ ਨਾ ਜੋ ਇੱਥੇ ਡਿਪੋਰਟ ਹੋ ਰਹੇ ਆ, ਮੈਂ ਉਹਨਾਂ ਨੂੰ ਤਾਂ ਦੇਖ ਰਿਹਾ। ਤੁਸੀਂ ਵੀ ਆਪਣੇ ਇੰਡੀਆ ਦੇ ਵਿੱਚ ਨਾ ਨਿਊਜ਼ ਚੈਨਲ ਦੇਖੇ ਹੋਣੇ ਆ, ਮੈਂ ਦੇਖ ਰਿਹਾ ਸੀ ਕੁਝ ਪੰਜਾਬੀ ਨਿਊਜ਼ ਚੈਨਲ ਵੀ, ਤੇ ਉੱਥੇ ਦਿਖਾਇਆ ਜਾ ਰਿਹਾ ਸੀ ਕਿ ਕਿਸ ਤਰ੍ਹਾਂ ਜਿਹੜੇ ਬੰਦੇ ਡਿਪੋਰਟ ਕੀਤੇ ਆ ਤੇ ਕੇਸ ਵੀ ਜਿਹੜੇ ਉਹਨਾਂ ਦੇ ਉਹਨਾਂ ਨੇ ਜ਼ਬਰਦਸਤੀ ਧੱਕੇ ਦੇ ਨਾਲ ਹੈ ਨਾ ਕਤਲ ਕਰਾਏ ਤੇ ਉਹਨਾਂ ਦੀਆਂ ਜਿਹੜੀਆਂ ਪੱਗਾਂ ਆ ਉਹ ਵੀ ਲਹਾਈਆਂ ਹੈ ਨਾ।
ਹਾਂ।
ਇਹ ਵੀ ਬਹੁਤ ਮਾੜੀ ਗੱਲ ਹੈ ਜੀ ਇਹ, ਪਰ ਖੈਰ ਅਮਰੀਕਨ ਗੌਰਮੈਂਟ ਆ, ਉਹਨਾਂ ਦਾ ਆਪਣਾ ਇੱਕ ਸਟਾਂਸ ਆ, ਬਟ ਇਹ ਕਹਿ ਸਕਦੇ ਕਿ ਇਹ ਪੰਜਾਬੀ ਭਾਈਚਾਰੇ ਲਈ, ਸਿੱਖ ਭਾਈਚਾਰੇ ਲਈ ਮਾੜੀ ਗੱਲ ਹੈ ਜੀ, ਹੈ ਨਾ।
ਜੀ। ਇਹ ਤਾਂ ਮਾੜੀ ਹੈ ਜੀ, ਕਹਿੰਦੇ ਕੇਸ ਕਤਲ ਕਰਾ ਤੇ ਇੱਕ ਉਹਨਾਂ ਨੇ ਹੱਥ ਕੜੀਆਂ ਬੇੜ ਜਿੱਦਾਂ ਉਹ ਹੁੰਦੇ।
ਤੋ ਜੀ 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 ਹੱਥ ਕੜੀਆਂ ਲਾਈਆਂ ਜੀ ਜੀ ਉਹਨਾਂ ਦੀਆਂ ਪੱਗਾਂ ਨੂੰ ਕਹਿੰਦੇ ਕਿ ਡਸਟਬਿਨ 'ਚ ਸਾਨੂੰ ਪਾਉਣਾ ਪਿਆ ਜੀ। ਤੇ ਇਹ ਬੜੀ ਮਾੜੀ ਗੱਲ ਆ, ਹਾਲਾਤ ਮਾੜੇ ਆ। ਤੇ ਜੇਕਰ ਤੁਸੀਂ ਇਹ ਦੇਖਦੇ ਕਿ ਏਅਰਪੋਰਟ ਦੇ ਉੱਤੇ ਇਹ ਹਾਲਾਤ ਆ ਤੇ ਇੱਥੇ ਆਪਾਂ ਜ਼ਮੀਨੀ ਜਦੋਂ ਹਾਲਾਤ ਦੇਖਦੇ ਹਾਂ, ਜਿਸ ਹਿਸਾਬ ਦੀ ਧਰਪਕੜ ਜਾਰੀ ਆ, ਤੇ ਤੁਸੀਂ ਇਹ ਸੋਚ ਸਕਦੇ ਹੋ ਵੀ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ ਜੀ।
ਬਿਲਕੁਲ, ਫਿਰ ਤਾਂ ਇਹ ਦਲਜੀਤ ਸਿੰਘ ਬਹੁਤ ਮਾੜਾ ਹੋ ਰਿਹਾ।
ਜੀ ਜੀ ਦੂਸਰਾ ਕਰਮਵੀਰ ਜੀ, ਇੱਕ ਪਨਾਮਾ ਦੇ ਜੰਗਲਾਂ ਦਾ ਜਾਂ ਤੁਸੀਂ ਉੱਧਰ ਮੈਕਸੀਕੋ ਸਾਈਡ ਜਾਂ ਜੰਗਲਾਂ ਦਾ ਜੋ ਵੀ ਹਿਸਾਬ ਕਿਤਾਬ ਆ, ਉੱਥੇ ਵੀ ਹਾਲਾਤ ਬਹੁਤ ਮਾੜੇ ਹੋ ਰਹੇ ਨੇ। ਲਗਾਤਾਰ ਕੰਟੈਕਟ ਜਿਹੜੇ ਆ ਉਹ ਮੇਰੇ ਨਾਲ ਕੀਤੇ ਜਾ ਰਹੇ ਆ ਕਿ ਸਾਨੂੰ ਕਿਸੇ ਤਰ੍ਹਾਂ ਬਚਾਓ, ਕੱਢੋ। ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ
ਅੱਛਾ, ਜਿਹੜੇ ਮੈਕਸੀਕੋ ਬੰਦੇ ਫਸੇ ਆ ਉਹ ਹੁਣ ਕੀ ਕਰ ਸਕਦੇ ਆ ਮਤਲਬ ਇਹ?
ਉਹ ਕਰਮਵੀਰ ਜੀ ਉਹ ਵਾਪਸ ਮੁੜ ਸਕਦੇ ਆ, ਬਟ ਵਾਪਸ ਵੀ ਇਸ ਗੱਲ ਲਈ ਮੁੜਨਗੇ ਕਿ ਉਹਨਾਂ ਦਾ ਅਗਰ ਤਾਂ ਹੋਲਡ ਬੜਾ ਸਟਰੋਂਗ ਆ ਜੀ, ਅੱਗੇ ਉਹ ਜਾ ਨਹੀਂ ਸਕਦੇ ਕਰਮਵੀਰ ਜੀ।
ਕਿਉਂਕਿ ਡੌਂਕਰ ਤਾਂ ਛੱਡ ਕੇ ਚਲੇ ਜਾਂਦੇ ਆ।
ਜੀ ਜੀ ਡੋਂਕਰ ਛੱਡ ਕੇ ਚਲੇ ਜਾਂਦੀ ਹੈ। ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਕਰਮਵੀਰ ਜੀ, ਇਸ ਵਕਤ ਜਿਹੜਾ ਵੀ ਬੰਦਾ ਮੈਕਸੀਕੋ ਦੇ ਵਿੱਚ ਫਸਿਆ ਜੀ, ਉਹ ਨਰਕ ਦੇ ਸਮਾਨ ਹੈ ਜੀ ਇਸ ਵਕਤ, ਕਿਉਂਕਿ ਅੱਗੇ ਤੇ ਆਸ ਹੁੰਦੀ ਸੀ ਨਾ ਕਿ ਚਲੋ ਮੈਕਸੀਕੋ ਚੋਂ ਨਿਕਲਾਂਗੇ, ਪਨਾਮਾ ਦੇ ਜੰਗਲਾਂ ਚੋਂ ਜਾਂ ਉੱਧਰਲੀ ਸਾਈਡ ਤੋਂ ਨਿਕਲਾਂਗੇ ਤੇ ਕੰਧ ਟੱਪ ਲਵਾਂਗੇ, ਨਜਾਇਜ਼ ਅੰਦਰ ਵੜ ਜਾਵਾਂਗੇ ਤੇ ਅੱਗੇ ਜਾ ਕੇ ਸੁਖਾਲੇ ਹੋ ਜਾਵਾਂਗੇ।
ਅੱਛਾ ਜੀ।
ਇਸ ਵਕਤ ਇਹ ਆਸ ਬਿਲਕੁਲ ਹੀ ਛੱਡ ਦੇਣੀ ਚਾਹੀਦੀ ਆ ਉਹਨਾਂ ਬੰਦਿਆਂ ਨੂੰ ਕਿ ਉਹ ਅੱਗੇ ਕਿਤੇ ਪਹੁੰਚ ਜਾਣਗੇ। ਮੈਂ ਤੇ ਇਹੀ ਬੇਨਤੀ ਕਰੂੰਗਾ, ਜੇ ਸੁਣਦੇ ਹੋਣ ਤੇ ਕਮ ਸੇ ਕਮ ਆਪਣੇ ਸੁਰੱਖਿਅਤ ਥਾਂ ਦੇ ਉੱਤੇ ਰਹਿਣ ਦੀ ਕੋਸ਼ਿਸ਼ ਕਰਨ ਤੇ ਵਾਪਸ ਮੁੜਨ ਦੀ ਕੋਸ਼ਿਸ਼ ਕਰਨ, ਕਿਉਂਕਿ ਉੱਥੋਂ ਉੱਥੋਂ ਹਾਂਜੀ ਕਰਮਵੀਰ ਜੀ, ਕਰਮਵੀਰ ਜੀ ਹੋਰ ਕੋਈ ਰਸਤਾ ਨਹੀਂ ਹੋ, ਕਿਉਂਕਿ ਕੰਧ ਟੱਪ ਕੇ ਅਗਲੇ ਪਾਸਿਓਂ ਵੀ ਤੇ ਫੜ ਕੇ ਉਹਨਾਂ ਨੇ ਡਿਪੋਰਟ ਹੀ ਕਰਨਾ ਆ, ਹੈ ਨਾ।
ਕਿਉਂਕਿ ਦਲਜੀਤ ਸਿੰਘ ਜੀ ਹੋਰ ਕੋਈ ਰਸਤਾ ਹੀ ਹੈ ਨਹੀਂ, ਮੈਕਸੀਕੋ ਦੀ ਕੰਧ ਟੱਪਣੀ, ਕੈਂਪ 'ਚ ਜਾਣਾ। ਕਹਿੰਦੇ ਬਹੁਤ ਜ਼ਿਆਦਾ ਫੋਰਸ ਲੱਗੀ ਹੋਈ ਆ ਇਹ ਮੈਕਸੀਕੋ ਜਿਹੜਾ ਬਾਰਡਰ ਵਾ ਅਮਰੇ ਮੈਕਸੀਕੋ ਤੇ ਯੂ ਐਸ ਏ ਬਾਰਡਰ ਤੇ।
ਤੇ ਜੀ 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 ਬਹੁਤ ਫੋਰਸ ਲੱਗੀ ਹੋਈ ਹੈ, ਕਿਉਂਕਿ ਟਰੰਪ ਇਸ ਵਾਰੀ ਬਖਸ਼ਣ ਦੇ ਮੂਡ 'ਚ ਨਹੀਂ ਹੈਗਾ। ਤੇ ਚਾਰ ਸਾਲ ਪਹਿਲਾਂ ਜਦੋਂ ਉਹ ਰਿਹਾ ਸੀ, ਉਹਨੇ ਇਹ ਬੜੀ ਕੋਸ਼ਿਸ਼ ਕੀਤੀ ਸੀ ਕਿ ਇਹ ਇੱਥੇ ਜਿਹੜੀ ਕੰਧ ਜਿਹੜੀ ਆ ਉਹ ਬਣ ਜਾਵੇ, ਕੰਧ ਬਣ ਜਾਵੇ, ਬਟ ਉਸ ਵਕਤ ਉਹ ਬਣਨ ਨਹੀਂ ਦਿੱਤੀ। ਇਸ ਵਕਤ ਤਾਂ ਉਹਦਾ ਪੂਰਾ ਪੂਰਾ ਇਰਾਦਾ ਆ ਕੰਧ ਵਾਲੇ ਪਾਸੇ ਨੂੰ, ਹੱਲੇ ਉਹ ਤੁਰਿਆ ਨਹੀਂ ਉਹ। ਪਰ ਇਹ ਆ ਕਿ ਇਸ ਵਕਤ ਨਾ ਉਹ ਇੱਕ ਕੰਧ ਤੋਂ ਵੀ ਮਜ਼ਬੂਤ ਚੀਜ਼ ਆ, ਫੋਰਸ ਉੱਥੇ ਖੜੀ ਕੀਤੀ ਪਈ, ਤੁਸੀਂ ਇਲੀਗਲ ਬਾਰਡਰ ਟੱਪ ਨਹੀਂ ਸਕਦੇ। ਮੈਂ ਉਹਨਾਂ ਵੀਰਾਂ ਭੈਣਾਂ ਨੂੰ ਬੇਨਤੀ ਕਰੂੰਗਾ ਜਿਹੜੇ ਮੈਕਸੀਕੋ ਦੇ ਬਾਰਡਰ ਦੇ ਉੱਤੇ ਹੈਗੇ ਆ ਜਾਂ ਜੰਗਲਾਂ ਦੇ ਵਿੱਚੋਂ ਜਿੱਦਾਂ ਵੀ ਜਾ ਰਹੇ ਆ, ਉਹ ਪਲੀਜ਼ ਉੱਧਰਲੀ ਸਾਈਡ ਤੇ ਨਾ ਜਾਣ, ਕਿਉਂਕਿ ਉੱਥੋਂ ਵੀ ਡਿਪੋਰਟ ਹੋਣਗੇ।
ਪੱਤਰਕਾਰੀ ਨੂੰ ਵੀ ਕੋਈ ਰੋਕ ਲਗਾ ਰਿਹਾ? ਜਿੱਦਾਂ ਬਹੁਤ ਘੱਟ ਨਿਊਜ਼ਾਂ ਸੁਣ ਰਹੀਆਂ ਯੂ ਐਸ ਏ ਦੇ ਵਿੱਚੋਂ, ਬਹੁਤ ਘੱਟ ਲੋਕ।
ਜੀ ਦੇਖੋ, ਇਹ ਇਹਨਾਂ ਚੀਜ਼ਾਂ ਨੂੰ ਦੇਖੋ, ਇਹ ਚੀਜ਼ ਨਾ ਬੜੀ ਫੋਰਸਫੁਲੀ ਹੋ ਰਹੀ ਆ। ਅਗਰ ਮੈਂ ਮੇਨ ਸਟ੍ਰੀਮ ਮੀਡੀਆ ਜਿਹੜਾ ਅੰਗਰੇਜ਼ੀ ਦਾ ਇੱਥੇ ਅਮੈਰੀਕਨ ਵੀ ਹੈਗਾ ਆ, ਇਹਨੂੰ ਵੀ ਫੋਲੋ ਕਰਾਂ ਤੇ ਉੱਥੇ ਵੀ ਇਹੀ ਲਿਖਿਆ ਜਾਂਦਾ ਬਾਰ-ਬਾਰ ਕਿ ਉਹਨਾਂ ਨੂੰ ਫੋਰਸ ਕੀਤਾ ਜਾ ਰਿਹਾ। ਇਸ ਕਰਕੇ ਮੈਂ ਮੈਂ ਇੱਕ ਇੱਕ ਇਹ ਚੀਜ਼ ਹੁੰਦੀ ਹੈ, ਦੇਖੋ ਜੀ, ਦੇਸ਼ ਸਾਰਿਆਂ ਨੂੰ ਆਪਣਾ ਪਿਆਰਾ ਜੀ, ਹੈ ਨਾ। ਮੀਡੀਆ ਦੀ ਗੱਲ ਤੇ ਆਪਾਂ ਕਰਦੇ ਹਾਂ, ਹੁਣ ਜੇ ਅਸੀਂ ਅਮੈਰੀਕਨ ਮੀਡੀਆ ਦੀ ਗੱਲ ਕਰੀਏ ਤੇ ਅਮੈਰੀਕਨ ਮੀਡੀਆ ਇਸ ਤਰ੍ਹਾਂ ਤਾਂ ਨਹੀਂ ਟਰੰਪ ਦੇ ਇਸ ਮੂਵ ਨੂੰ ਬੋਲਡ ਤੇ ਕਹਿ ਸਕਦੇ ਆ, ਪਰ ਹੁਣ ਇਹ ਤਾਂ ਨਹੀਂ ਕਹਿ ਸਕਦੇ ਕਿ ਅਗਰ ਇਲੀਗਲ ਬੰਦਿਆਂ ਨੂੰ ਬਾਹਰ ਕੱਢਿਆ ਜਾ ਰਿਹਾ ਆ, ਹੈ ਨਾ, ਤੇ ਉਹਨਾਂ ਨੂੰ ਇਹ ਮਾੜੀ ਗੱਲ ਆ, ਇਸ ਤਰ੍ਹਾਂ ਵੀ ਨਹੀਂ ਕਹਿ ਸਕਦਾ ਨਾ ਮੀਡੀਆ, ਕਿਉਂਕਿ ਜੋ ਬੰਦਾ ਉਹਨਾਂ ਦੇ ਦੇਸ਼ ਦੇ ਨਾਲ ਧੋਖਾ ਕਰ ਰਿਹਾ ਆ ਉਸ ਨੂੰ ਮੀਡੀਆ ਵੀ ਬਹੁਤ ਜ਼ਿਆਦਾ ਨਹੀਂ ਦਿਖਾ ਸਕਦਾ।
ਬਿਲਕੁਲ ਜੀ। ਜੀ ਬਿਲਕੁਲ ਜੀ।
ਇਸ ਕਰਕੇ ਮੀਡੀਆ ਨਾ ਬਹੁਤ ਜ਼ਿਆਦਾ ਜੋ ਵੀ ਤਸ਼ੱਦਦ ਉਹਨਾਂ ਨਾਲ ਹੋ ਰਿਹਾ ਉਹ ਇੰਨੀ ਮਤਲਬ ਕਹਿ ਲਓ ਕਿ ਪ੍ਰਤੱਖ ਰੂਪ ਦੇ ਵਿੱਚ ਸਾਡੇ ਮੂਹਰੇ ਪੇਸ਼ ਨਹੀਂ ਕਰਦੇ ਆ ਜੀ।
ਅੱਛਾ ਜੀ।
ਹਾਂਜੀ, ਤੇ ਕਰਮਵੀਰ ਜੀ, ਬਾਕੀ ਮੈਂ ਜੇ ਤੁਹਾਨੂੰ ਅਪਡੇਟ ਦੇਵਾਂ ਇਸ ਸੰਬੰਧ ਦੇ ਵਿੱਚ ਕਿ ਬੰਦੇ ਜਿਹੜੇ ਪੰਜਾਬ ਆ ਰਹੇ ਆ ਜਾਂ ਭਾਰਤ ਆ ਰਹੇ ਆ, ਤੇ ਮੈਂ ਤੁਹਾਨੂੰ ਦੱਸਦਾ ਕਿ ਬਾਈ ਤਰੀਕ ਤੱਕ ਨਾ ਤਿੰਨ ਹੋਰ ਜਿਹੜੇ ਜਹਾਜ਼ ਆ ਉਹ ਵਾਪਸ ਆਉਣਗੇ, ਜਿਹਦੇ ਵਿੱਚ ਮੋਰ ਦੈਨ ਸੋਲਾਂ ਸੌ ਬੰਦਾ ਆ ਪੂਰੇ ਇੰਡੀਆ ਦਾ, ਔਰ ਸਾਢੇ ਅੱਠ ਸੌ ਪਲੱਸ ਬੰਦਾ ਜਿਹੜਾ ਪੰਜਾਬ ਦਾ ਹੋਊਗਾ ਜੀ।
ਮਤਲਬ ਹੋਰ ਜਹਾਜ਼ ਆਉਣਗੇ ਜੀ?
ਜੀ ਜੀ ਬਿਲਕੁਲ, ਹੋਰ ਜਹਾਜ਼ ਆਉਣਗੇ। ਮੈਂ ਬਾਈ ਤਰੀਕ ਤੱਕ ਦੀ ਅਪਡੇਟ ਦਿੱਤੀ ਹੈ ਤੁਹਾਨੂੰ ਕਿ ਤਿੰਨ ਹੋਰ ਜਹਾਜ਼ ਆਉਣਗੇ, ਸੋਲਾਂ ਸੌ ਤੋਂ ਜ਼ਿਆਦਾ ਬੰਦਾ ਹੋਊਗਾ।
ਇਹਦਾ ਮਤਲਬ ਤਿਆਰੀ ਫੁੱਲ ਆ, ਬੰਦੇ ਫੜ ਲਏ, ਲਿਸਟਾਂ ਬਣ ਰਹੀਆਂ ਸਿਰਫ।
ਜੀ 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 ਬੰਦੇ ਫੜੇ ਗਏ ਆ, ਬੰਦੇ ਬਹੁਤ ਆ, ਔਰ ਬਾਰੀ ਬਾਰੀ ਉਹਨਾਂ ਨੇ ਵੀ ਕੋਈ ਸਾਰੇ ਜਹਾਜ਼ ਦੇਖੋ ਜੀ ਇਸੇ ਕੰਮ ਤੇ ਤਾਂ ਲਾ ਨਹੀਂ ਦੇਣੇ ਇੱਕੋ ਵਾਰ 'ਚ, ਹੈ ਨਾ, ਤੇ ਬਾਰੀ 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 ਜਿਹੜਾ ਆ ਉਹ ਇਹ ਕੰਮ ਕੀਤਾ ਜਾ ਰਿਹਾ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਬਹੁਤ ਫਿਰ ਤਾਂ ਇੱਥੇ ਬਹੁਤ ਜ਼ਿਆਦਾ ਔਖਾ ਹੋ ਜਾਊਗਾ ਪ੍ਰਸ਼ਾਸਨ ਨੂੰ, ਕੁਛ ਨਾ ਕੁਛ ਚਾਹੀਦਾ ਸਰਕਾਰ ਨੂੰ, ਹੈ ਨਾ, ਕੋਈ ਕੋਈ ਸਟੈਪ ਚੱਕਿਆ ਜਾਵੇ।
ਹਾਂਜੀ ਹਾਂਜੀ ਹਾਂਜੀ
ਇੱਦਾਂ ਤਾਂ ਲੋਕਾਂ ਦਾ ਬਹੁਤ ਬੇਰੁਜ਼ਗਾਰੀ, ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਈਆ, ਸਾਢੇ ਅੱਠ ਸੌ ਤੋਂ ਪਲੱਸ ਜੇ ਇੱਥੇ ਪ ਪੰਜਾਬ 'ਚ ਆ ਜਾਣਗੇ ਤਾਂ ਕੀ ਕੁਝ ਹੋਊਗਾ। ਕਈ ਤਾਂ ਵਿਚਾਰੇ ਇਹੋ ਜਿਹੇ ਲੋਕ ਆ ਕਿ ਪੰਜ ਪੰਜ ਕਿੱਲੇ ਪੈਲੀ ਵੇਚ ਗਏ ਆਪਣੀ।
ਜੀ ਜੀ ਬਿਲਕੁਲ ਬਿਲਕੁਲ, ਇਹ ਤਾਂ ਬਹੁਤ ਮਾੜੇ ਹਾਲਾਤ ਹੈ ਜੀ ਹੁਣ ਤੇ।
ਦਲਜੀਤ ਸਿੰਘ, ਸ਼ੁਕਰੀਆ ਤੁਹਾਡਾ ਬਹੁਤ, ਪਰ ਪਰ ਬਹੁਤ ਹਾਲਾਤ ਮਾੜੇ ਆ, ਅਸੀਂ ਅਫਸੋਸ ਕਰ ਸਕਦੇ ਹਾਂ, ਪਰ ਤੁਸੀਂ ਤੁਹਾਡਾ ਧੰਨਵਾਦ, ਤੁਸੀਂ ਸਾਡੇ ਦਰਸ਼ਕਾਂ ਨੂੰ ਇਹ ਕਮ ਸੇ ਕਮ।
ਜੀ ਜੀ ਕਰਮਵੀਰ ਜੀ, ਮੈਂ ਇੱਕ ਇੱਕ ਮਿੰਟ ਲਈ ਤਾਂ ਮੈਂ ਇੱਕ ਥੋੜ੍ਹਾ ਜਿਹਾ ਸਮਾਂ ਇਹ ਲੈਣਾ ਚਾਹੁੰਦਾ। ਦੇਖੋ ਜੀ, ਪੱਤਰਕਾਰਤਾ ਕਰਨ ਦੇ ਨਾਲ ਨਾਲ ਆਪਾਂ ਨੂੰ ਇਸ ਗੱਲ ਦੀ ਵੀ ਫਿਕਰ ਆ ਕਿ ਸਾਡੇ ਜਿਹੜੇ ਵੀਰ ਭੈਣ ਭਰਾ ਜੋ ਵੀ ਫਸੇ ਪਏ ਨੇ, ਉਹ ਜੇਕਰ ਉੱਧਰਲੀ ਸਾਈਡ 'ਤੇ ਫਸੇ ਆ ਜਿਹੜੇ ਜੰਗਲਾਂ 'ਚੋਂ ਜਾ ਰਹੇ ਸੀ ਜਾਂ ਮੈਕਸੀਕੋ ਦੀ ਸਾਈਡ ਤੋਂ, ਤੇ ਮੈਂ ਉਹਨਾਂ ਨੂੰ ਬੇਨਤੀ ਜ਼ਰੂਰ ਕਰੂੰਗਾ ਕਿ ਤੁਸੀਂ ਵੀ ਪਲੀਜ਼ ਆਪਣਾ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਕੇਅਰ ਕਰ ਸਕਦੇ ਹੋ ਕਰੋ, ਤੇ ਵਾਪਸ ਆਉਣ ਦਾ ਜਿਹੜਾ ਰਸਤਾ ਹੈ ਉਹ ਸੁਖਾਲਾ ਰਸਤਾ ਵੇਖੋ, ਕਿਉਂਕਿ ਤੁਹਾਨੂੰ ਵਾਪਸ ਆਉਣਾ ਹੀ ਪੈਣਾ ਹੈ ਇਸ ਵਕਤ ਦੇ ਹਾਲਾਤਾਂ ਦੇ ਮੁਤਾਬਕ।
ਜੀ।
ਤੇ ਜੋ ਵੀ ਤੁਹਾਡੇ ਪੈਸੇ ਦਾ ਨੁਕਸਾਨ ਹੋਇਆ ਹੈ ਜਾਂ ਕੁਛ ਵੀ ਹੋਇਆ ਆ, ਇਸ ਚੀਜ਼ ਨੂੰ ਆਪਾਂ ਬਾਹਰ ਵੀ ਬਾਅਦ ਚੋਂ ਵੀ ਪੂਰਾ ਕੀਤਾ ਜਾ ਸਕਦਾ ਆ। ਫਿਲਹਾਲ ਦੇ ਲਈ ਜਿਹੜੀ ਆਪਣੀ ਜਾਨ ਆ ਉਹਨੂੰ ਸੁਰੱਖਿਅਤ ਕਰੋ ਜੀ ਤੇ ਆਪਣੇ ਪਰਿਵਾਰਾਂ 'ਚ ਪਰਤੋ।
ਮੈਂ ਕਿਹਾ ਜੀ, ਕੀ ਕਹਿ ਰਹੇ ਸੀਗੇ ਤੁਸੀਂ?
ਮੈਂ ਕਰਮਵੀਰ ਜੀ, ਮੈਨੂੰ ਲੱਗਦਾ ਕਨੈਕਸ਼ਨ ਦਾ ਕੋਈ ਗੜਬੜ ਹੋਈ ਵਿੱਚ।
ਜੀ।
ਮੈਂ ਇਹ ਕਹਿ ਰਿਹਾ ਸੀ ਕਿ ਇੱਕ ਅਪਡੇਟ ਮੈਂ ਦੇਣੀ ਭੁੱਲ ਗਿਆ ਕਿ ਕੁਛ ਬੰਦੇ ਨਾ ਮੈਂ ਇੱਥੇ ਦੇਖਿਆ ਕਿ ਵਰਕ ਪਰਮਿਟ ਵਾਲੇ ਜਿਹੜੇ ਆ, ਜਿਹੜੇ ਦੋ ਦੋ ਤਿੰਨ ਤਿੰਨ ਸਾਲਾਂ ਤੋਂ ਉਹਨਾਂ ਨੂੰ ਮਿਲਿਆ ਸੀ, ਉਹਨਾਂ ਨੂੰ ਵੀ ਫੜਿਆ ਗਿਆ ਆ, ਕਿਉਂਕਿ ਇਲੀਗਲ ਤਰੀਕੇ ਦੇ ਨਾਲ ਉਹ ਆਏ ਸੀ। ਤੇ ਸਰਕਾਰ ਜਿਹੜੀ ਪੂਰਾ ਕ੍ਰੈਕਡਾਊਨ ਕਰਨ ਜਾ ਰਹੀ ਆ ਇਸ ਮੁੱਦੇ ਤੇ ਵੀ ਕਿ ਵਰਕ ਪਰਮਿਟ ਵਾਲੇ ਬੰਦਿਆਂ ਨੂੰ ਵੀ ਕੁਛ ਨੂੰ ਵਾਪਸ ਭੇਜਿਆ ਜਾ ਰਿਹਾ ਜੀ। ਇਹ ਵੀ ਨਿਊਜ਼ ਇੱਕ ਨਿਕਲ ਕੇ ਸਾਹਮਣੇ ਆਈ ਹੈ ਜੀ, ਜਿਹੜੀ ਕਿ ਬਹੁਤ ਹੀ ਜ਼ਿਆਦਾ ਚਿੰਤਾਜਨਕ।
ਮਤਲਬ ਹੁਣ ਅੱਛਾ, ਜਿਹੜੇ ਕੱਚਿਆਂ ਨਾਲ ਹੁਣ ਵਰਕ ਪਰਮਿਟ ਵਾਲੇ ਵੀ ਡਿਪੋਰਟ ਹੋ ਰਹੇ ਆ।
ਜੀ ਜੀ ਬਿਲਕੁਲ ਬਿਲਕੁਲ, ਇਹ ਦੇਖਣ 'ਚ ਆ ਰਹੀ ਹੈ ਚੀਜ਼ ਇਹ, ਚਾਹੇ ਕਿ ਕੋਰਟ ਨੇ ਹੁਕਮ ਵੀ ਦਿੱਤਾ ਸੀ, ਬਟ ਫਿਰ ਵੀ ਉਹਨਾਂ ਨੇ ਇਹ ਚੀਜ਼ ਕੀਤੀ ਆ। ਇਹ ਮੈਂ ਅਪਡੇਟ ਦੇਣੀ ਨਾ ਕਰਨੀ ਤੁਹਾਨੂੰ ਪਹਿਲਾਂ ਭੁੱਲ ਗਿਆ ਇਹ, ਬਟ ਇਹ ਅਪਡੇਟ ਵੀ ਸਾਡੇ ਕੋਲ ਆਈ ਆ।
ਇਹਦਾ ਇਹਦਾ ਮਤਲਬ ਇਹਦਾ ਇਹ ਕੰਮ ਖਰਾਬ ਹੋਊਗਾ ਜੀ ਬਹੁਤ ਜ਼ਿਆਦਾ, ਹੈ ਨਾ ਜੀ?
ਜੀ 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 ਮੈਂ WhatsApp ਦੇ ਉੱਤੇ ਤੁਹਾਨੂੰ ਡਿਟੇਲ ਬਾਕੀ ਸੈਂਡ ਜ਼ਰੂਰ ਕਰੂੰਗਾ ਇਹਦੀ ਕਰਮਵੀਰ ਜੀ।
ਇਹ ਸ਼ੁਕਰੀਆ ਦਲਜੀਤ ਸਿੰਘ ਜੀ ਤੁਹਾਡਾ, ਇਹ ਧੰਨਵਾਦ ਮੇਰਾ ਵੀਰ।
ਬਹੁਤ ਬਹੁਤ ਧੰਨਵਾਦ ਜੀ।